ਖੜੀ ਜਾਉਂਗੀਆਂ ਗਿੱਲੇ ਬਾਲਣ ਨਾਲ, ਉਹਨੂੰ ਸੁੱਕਣਾ ਨਹੀਂ ਪਾਉਂਦੀ ਤੂੰ।
ਓਹ ਮਾਂ, ਹੁਣ ਸੁੱਕਣਾ ਮੈਂ ਕੋਠੇ ਤੇ ਪਾ ਦਾਂ, ਸੁੱਕਿਆ ਤਾਂ ਪਿਆ, ਮਾੜਾ ਮੋਟਾ ਸਲਾਬ ਹੈ।
ਮਾੜੇ ਮੋਟੇ ਚੁੱਲ੍ਹੇ ਦੇ ਕੰਮ ਦੀ ਗੌਰ ਰੱਖਿਆ ਕਰ ਭਾਈ ਤੂੰ ਵੀ। ਮੈਂ ਤੂੰ ਤਾਂ ਗੈਸ ਤੇ ਗਿੱਜੀ ਹੋਈ ਆ, ਚਾਹ ਬਣਾ ਲਈ, ਰੋਟੀ ਬਣਾ ਲਈ, ਆ ਚੁੱਲ੍ਹਾ ਮਚਾਇਆ ਕਰ। ਹੁਣ ਸਿਆਲ ਦਾ ਮਹੀਨੇ ਨਾਲ ਸੇਕਿਆ ਕਰਾਂਗੇ।
ਕੋਈ ਨਾ ਮਾਂ, ਚੁੱਲ੍ਹੇ ਵਿੱਚ
ਮੰਮੀ, ਮੈਂ ਜਾਣੀ ਹਾਂ, ਠੀਕ ਹੈ, ਕੰਮ ਤੇ।
ਅਹ ਕੋਈ ਨਾ ਪੁੱਤ, ਰੋਟੀ ਰੋਟੀ ਖਾ ਲਈ?
ਹਾਂ ਮੰਮੀ, ਉਹ ਤਾਂ ਮੈਂ ਆਪਣੇ ਬੈਗ 'ਚ ਪੈਕ ਕਰ ਲਈ ਤੇ ਹੁਣ ਮੈਂ ਜਾਣੀ ਹਾਂ, ਮੈਨੂੰ ਕਾਹਲੀ ਆ, ਮੈਂ ਲੇਟ ਹੋਈ ਜਾਂਦੀ ਹੈਗੀ।
ਅਹ ਠੀਕ ਆ ਪੁੱਤ, ਚੰਗਾ ਧਿਆਨ ਨਾਲ ਜਾਈਂ ਚੰਗਾ। ਤੇ ਨਾਲੇ ਮਾੜਾ ਮੋਟਾ ਦੁੱਧ 'ਚ ਪੱਤੀ ਪਾ ਕੇ ਦੇ ਦਿਆ ਕਰ ਇਹਨੂੰ, ਇਹ ਤਾਂ ਪਹਿਲੀ ਵਿਚਾਰੀ ਵਾਲੀ ਕਮਜ਼ੋਰੀ ਜੀ ਆ।
ਨਹੀਂ ਮਾਂ, ਜਿਹੜਾ ਕੁਝ ਕਹਿੰਦੀ ਮੈਂ ਬਣਾ ਕੇ ਤਾਂ ਦੇ ਦਿੰਨੀ ਆ। ਹੋਰ ਦੱਸ ਹੁਣ ਇਹਨੂੰ ਕੀ ਬਣਾ ਕੇ ਦੇ ਦਾਂ? ਨਾਲੇ ਬਾਕੀ ਸਾਰਾ ਘਰ ਦਾ ਕੰਮ ਜਾਣਦੀ ਤਾਂ ਹੈਗੀ ਐ, ਆਪਦਾ ਤਾਂ ਆਖਰ ਨੂੰ ਬਣਾ ਕੇ ਖਾ ਹੀ ਸਕਦੀ ਹੈ ਨਾ।
ਉਹ ਟਾਈਮ ਸਿਰ ਤਾਂ ਉਹਨੂੰ ਡਿਊਟੀ ਤੇ ਵੀ ਜਾਣਾ ਹੁੰਦਾ ਹੈ। ਸਾਰਾ ਦਿਨ ਉੱਥੇ ਡਿਊਟੀ ਕਰਨੀ ਕਿਹੜਾ ਸੌਖੀ ਆ? ਹੁਣ ਤੂੰ ਤਾਂ ਘਰ ਦੇ ਕੰਮ ਕਰਦੀ ਆ, ਉਹ ਡਿਊਟੀ ਵਾਲੂ ਨੂੰ ਪਤਾ ਹੈ ਕਿੰਨਾ ਦਫ਼ਤਰਾਂ ਦੇ ਵਿੱਚ ਔਖਾ ਡਿਊਟੀ ਕਰਨੀ। ਤੂੰ ਤਾਂ ਕਹੀ ਜਾਂਦੀ ਐ ਆ, ਤੇਰੇ ਤਾਂ ਘਰ ਦੇ ਕੰਮ ਨੇ, ਮਰਜ਼ੀ ਨਾਲ ਕਰ ਲੈ, ਮਰਜ਼ੀ ਨਾਲ ਬੈਠ ਗਈ।
ਮਾਂ ਜੀ, ਇੰਨੀ ਸੌਖੇ ਲੱਗਦੇ ਇਹ ਕੰਮ, ਫਿਰ ਮੇਰੇ ਨਾਲ ਉਹ ਵੀ ਤਾਂ ਕਰਾ ਦਿਆ ਕਰੇ। ਹੁਣ ਤਾਂ ਸਾਰਾ ਦਿਨ ਤੂੰ ਐਂ ਕਹਿੰਦੀ ਮੰਜੇ ਤੇ ਬੈਠੀ ਰਿਹਾ ਕਰੇ, ਮੈਂ ਵੀ ਤਾਂ ਥੱਕ ਜਾਂਦੀ ਆ।
ਘਰ ਦੇ ਵੀਰ, ਮੈਂ ਤਾਂ ਕਦੇ ਸ- ਥੱਕੀ ਨਹੀਂ ਹੈ। ਮੈਂ ਕਿਹੜਾ ਇਸ ਘਰ ਦੇ ਵਿੱਚ ਕੰਮ ਨਹੀਂ ਕਦੇ ਕਰਿਆ? ਮੈਂ ਵਿਹਲੀ ਬੈਠਦੀ ਸੀ? ਮੈਂ ਤਾਂ ਕੱਲੀ ਜਾਣੀ ਘਰ ਦੇ ਅਹ, ਰੀੜਾਂ ਪਾਉਣ ਦੀ ਕੰਮ ਦੀਆਂ ਆ। ਤਾਂ ਇੱਥੋਂ ਆਹੀ ਨਹੀਂ ਲੋਟ ਆਉਂਦਾ ਆ। ਚਾਹ ਤਾਂ ਨਹੀਂ ਦੇਖ ਲੈ, ਬਰੇ ਹੋ ਗਏ, ਗਾਹਾਂ ਮੁੰਡੇ ਨੂੰ ਹਾਲ ਹਾਲ ਕਰਦੇ ਹੋਣਗੇ ਦਿਹਾੜੀਏ ਖੇਤ ਚਾਹ ਭੇਜਣੀ ਹੈਗੀ।
ਮਾਂ, ਬਸ ਬਣ ਜਾਂਦੀ ਹੈ ਚਾਹ, ਦਸ ਮਿੰਟ ਰੁਕ ਜਾ, ਹੁਣ ਬਣ ਜਾਂਦੀ ਹੈ।
ਉਹ ਹੁਣ ਡਿਊਟੀ ਕਰੇ ਕਿ ਘਰ ਦੇ ਕੰਮ ਕਰੇ ਵਿਚਾਰੀ ਹੈ? ਇੰਨੀ ਕਿੰਨੇ ਕ ਉਹਦੇ ਵਿੱਚ ਬਿਤਵਾਦਰ ਹੈ, ਇੱਕ ਹੈ ਕਮਜ਼ੋਰੀ ਜੀ। ਚੰਗਾ ਭਲਾ ਕਹਿਨੀ ਆ ਉਹਨੂੰ ਰੋਜ਼ ਵੀ ਭਾਈ ਦੁੱਧ 'ਚ ਪੱਤੀ ਆਪ ਪਾ ਕੇ ਪੀ ਜਾ ਕਰ, ਆਪ ਪਾ ਕੇ ਪੀ ਜਾ ਕਰ, ਇਹ ਵੀ ਨਾ ਐਡੀ ਘੋਲ ਕਰਦੀ ਆ।
ਚੱਲ ਕੋਈ ਨਾ ਮਾਂ, ਤੂੰ ਪਾ ਕੇ ਦੇ ਦਿਆ ਕਰ ਫਿਰ, ਉਹ ਤਾਂ ਤੇਰੀ ਪਿਆਰੀ ਨੂੰਹ ਆ ਨਾ।
ਨਹੀਂ ਵੀਰ, ਮੇਰੇ ਗੋਡੇ ਦੁਖਦੇ ਨੇ, ਮੈਂ ਕੀ ਕਰਾਂ? ਪਿਆਰੀ ਨੂੰਹਾਂ ਨਾਲੇ ਹੋਰ ਹੈ, ਦਸ ਰੁਪਈਏ ਵੀ ਲਿਆ ਕੇ ਮੇਰੇ ਹੱਥ ਤੇ ਧਰਦੀ ਆ ਉਹ, ਜਿੰਨੀ ਤਨਖਾਹ ਹੁੰਦੀ ਆ ਸਾਰੀ ਮੈਨੂੰ ਫੜਾਉਂਦੀ ਆ। ਪਿਆਰੀ ਨੂੰਹ ਨਾਲੇ ਹੋਰ, ਬਾਈ ਸਾਰਾ ਕੁਝ ਪੈਸੇ ਨਾਲ ਹੀ ਆ। ਜੇ ਕੋਈ ਪੈਸਾ ਧੀ ਪੁੱਤ ਫੜਾਊਗਾ, ਉਸੇ ਦੀ ਮੋਹ ਪਿਆਰ ਵੀ ਆਉਂਦਾ। ਜੇ ਹੁਣ ਅਗਲਾ ਗੋਜੀਆਂ ਰੱਖੂਗਾ, ਤੇਰੇ ਵਰਗੀ ਹਾੜੀ ਸੌਣੀ, ਐਂ ਪਤਾ ਲੱਗਦਾ ਵੀ ਵਿੱਚੋਂ ਮਾਂਜ ਗਈ ਰੁਪਈਏ। ਆ ਐਵੇਂ ਮੇਰਾ ਬੰਦਾ ਫਸਲਵਾੜੀ ਵੇਚ ਕੇ ਆਉਂਦਾ ਹੈਗਾ। ਚੱਲ ਆਪਦੇ ਹੱਥ ਮੱਥੇ ਭਾਲ ਦਿਓ ਸਾਰਾ ਕੁਛ, ਐ ਨਹੀਂ ਹੋਣ ਦਿੰਦੀ। ਲੈ ਦੱਸ, ਚਾਹ ਦੇ ਤਾਂ ਲਾ ਕੇ ਲੱਲਰ, ਮੈਥੋਂ ਬਿਨਾ ਕਾਹਨੂੰ ਕਿ ਪੂਰੀ ਪੈਂਦੀ ਐ ਮੇਰੇ ਬਿਨਾ, ਆਖੇ ਆਪ ਦਾ ਮਰਿਆ। ਉਹੀ ਗੱਲ ਹੋ ਜਾਂਦੀ ਆ ਭਾਈ।
ਹਾਂਜੀ ਵੀਰੇ, ਆ ਗਈ, ਆ ਗਈ, ਬਸ ਤੁਸੀਂ ਮੇਰੀ ਵੇਟ ਕਰ ਲਓ ਪੰਜ ਮਿੰਟ। ਇਸ ਵਾਰ ਤਾਂ ਨਾ ਸਕੂਟੀ ਲਵਾਂਗੀ, ਰੋਜ਼-ਰੋਜ਼ ਬੱਸਾਂ 'ਚ ਧੱਕੇ ਖਾਣੇ ਆ। ਆ ਮੰਮੀ ਤੋਂ ਹੀ ਕਹਿੰਦੀ ਆ ਰੋਜ਼ ਵੀ ਮੈਨੂੰ ਦੇ ਦੇ ਇਸ ਵਾਰ ਤਨਖਾਹ, ਮੈਨੂੰ ਦੇ ਦੇ।
ਚਾਹ ਦੇ ਤਾਂ ਲਾ ਗਈ ਲੱਲਰ, ਅੱਧ ਵਿਚਾਲੇ ਛੱਡ ਗਈ। ਬੋਲਣ ਨੂੰ ਵੀਹਾਂ ਨਾਲ ਦੀ ਐ, ਐਡਾ ਵੱਡਾ ਡੰਡਾ ਲੱਗਿਆ।
ਉਹ ਨੀਮਾ।
ਲੈ, ਆ ਗਿਆ ਮੁੰਡਾ, ਇਹਨੂੰ ਦੱਸਦੀ ਆਂ ਇਹਦੀ ਕਰਤੂਤ ਵੀ ਅੱਜ ਮੇਰੇ ਮੂਹਰੇ।
ਉਹ ਪੰਦਰਾਂ ਘੰਟੇ ਹੋ ਗਏ ਚਾਹ ਨੂੰ ਕਿਸੇ ਨੂੰ।
ਆ ਜਾ, ਆ ਜਾ, ਬਹੂ ਵਾਲਾ ਪੀ ਲੈਨੇ ਅਕੜੂ ਤੂੰ।
ਕਿਉਂ?
ਹਾਂ, ਆਹ ਦੇਖ ਲੈ, ਅੱਧ ਵਿਚਾਲੇ ਛੱਡ ਕੇ ਤੁਰ ਗਈ। ਵੇ ਤੇਰੀ ਮਾਂ ਬਿਨਾਂ ਨਹੀਂ ਪੂਰੀ ਪੈਂਦੀ ਚੁੱਲ੍ਹੇ ਦੇ ਕੰਮ 'ਚ।
ਕਿੱਥੇ ਹੋ?
ਅੰਦਰ ਲੰਘ ਗਈ ਬੋਲਦੀ ਬੋਲਦੀ, ਬਥੇਰਾ ਬੋਲ ਕੇ ਗਈ ਹੈਗੀ।
ਉਹ ਸੋਡਾ ਨਾ ਜਰਾ ਆਹੀ ਕਲੇਸ਼ ਰਹਿੰਦਾ ਚੌਵੀ ਘੰਟੇ। ਤੁਸੀਂ ਆਸ ਵਿੱਚ ਸਾਨੂੰ ਤਾਂ ਕੰਮ ਕਰੀ ਜਾਂਦੇ, ਹੁਣ ਤਾਂ ਚਾਹ ਚੂ ਪਿਆ ਦਿਓ।
ਬੇਸੋਡੇ ਪਿੱਛੇ ਬੋਲੀਆਂ ਮੈਂ ਵੀ ਚਾਹ ਭਾਈ ਛੇਤੀ।
ਉਹ ਪੰਦਰਾਂ ਬੰਦੇ ਛੱਡ ਰੱਖੇ ਨੇ ਉੱਥੇ।
ਮੈਂ ਤਾਂ ਪਹਿਲਾਂ ਕਿਹਾ ਇਸ ਨੂੰ ਵੀ ਖੇਤ ਚਾਹ ਢੀਕਦੇ ਨੇਗੇ, ਬਸ ਇੱਥੇ ਹੀ ਜਿੱਲ ਜਿੱਲ ਜਿਹਾ ਕਰੀ ਜਾਂਦੀ ਆ,
ਪਾਲੀ,
ਕਿਸੇ ਕੰਮ 'ਚ ਪੂਰੀ ਨਹੀਂ ਪਾਉਂਦੀ।
ਓ ਪਾਲੀ,
ਮੈਨੂੰ ਚੁੱਲ੍ਹੇ 'ਚ ਮਰਨਾ ਪੈਂਦਾ, ਮੈਨੂੰ ਘੁਸੜਨਾ ਪੈਂਦਾਗਾ। ਹੈ ਆਪ ਨਹੀਂ ਡੱਕਾ ਤੋੜਨਾ, ਅੱਧ ਵਿਚਾਲਾ ਕਰਕੇ ਬਹੁਤ ਬਿਠ ਗਈ। ਲੈ ਇਹ ਮੈਨੂੰ ਪਤਾ ਸਾਰੀਆਂ ਇਹਦੀਆਂ ਬੈਬਤਾਂ ਦਾ।
ਓ ਪਾਲੀ, ਓਏ ਆ ਮਾਂ ਕੀ ਕਹੀ ਜਾਂਦੀ ਆ?
ਕੀ ਹੋ ਗਿਆ?
ਤੁਹਾਨੂੰ ਇੱਕੋ ਹੀ ਕੰਮ ਕਿਹਾ ਸੀ ਵੀ ਚਾਹ ਰੱਖ ਦੋ, ਚਾਹ ਰੱਖ ਦੋ, ਵੀ ਲੋੜ ਹੈ ਖੇਤ। ਤੁਸੀਂ ਆਪਸ ਵਿੱਚ ਹੀ ਲੜੀ ਜਾਂਦੇ ਹੋ।
ਵਾਸਤੇ ਕੇਨੀ ਲੈਣ ਆਈ ਸੀ ਫੇਰ।
ਨਾਲੇ ਕਿਹੜੀ ਗੱਲ ਤੇ ਕਲੇਸ਼ ਹੋ ਗਿਆ ਤੁਹਾਡਾ?
ਮੇਰੇ ਤਾਂ ਕਿਸੇ ਗੱਲ ਤੇ ਕਲੇਸ਼ ਹੀ ਨਹੀਂ ਹੋਇਆ।
ਫਿਰ ਉਹ ਕਿਉਂ ਬੋਲੀ ਜਾਂਦੀ ਆ?
ਪਹਿਲੀ ਵਾਰ ਬੋਲੀ ਆ ਉਹ।
ਉਹ ਯਾਰ ਜਿਹੜਾ ਲ- ਤੁਹਾਡਾ ਕਲੇਸ਼ ਹੈ ਨਾ, ਪੂਰੀ ਨਿਬੇੜ ਲਿਆ ਕਰੋ, ਮੈਨੂੰ ਨਾ ਸੁਣਾਇਆ ਕਰੋ।
ਉਹ ਕੋਈ ਗੱਲ ਨਹੀਂ, ਮੰਮੀ ਦੀ ਤਾਂ ਆਦਤ ਹੀ ਹੈ, ਤੁਹਾਨੂੰ ਪਤਾ ਤਾਂ ਹੈਗਾ। ਮੈਂ ਲੈ ਕੇ ਆਉਣੀ ਆ ਚਾਹ।
ਨਾਲੇ ਪਾਣੀ ਗਰਮ ਕਰਿਆ ਪਿਆ?
ਹਾਂ, ਬਸ ਇਦੋਂ ਬਾਅਦ ਰੱਖਦੀ ਆ ਪਾਣੀ।
ਉਹ ਮੇਰੇ ਕੱਪੜੇ ਕੱਢ ਤੇ ਮੈਂ ਜਾਵਾਂ, ਉਹਨੂੰ ਖੇਤ ਚਾਹ ਫੜਾ ਕੇ ਜਾਣੀ ਆ। ਪਾਲੀ,
ਹਾਂਜੀ। ਹਾਂ ਹਾਂ, ਚਾਹ ਤਾਂ ਪਾਈ ਪਈ ਹੈ।
ਕੋਈ ਬੀਬੀ ਕਿੱਥੇ ਹੈਗੀ? ਬੀਬੀ,
ਅੰਦਰ ਹੀ ਹੈ। ਕੀ ਹੋ ਗਿਆ? ਤੁਸੀਂ ਕਿਹਾ ਕਿੱਧਰ ਚੱਲੇ?
ਉਹ ਸ਼ਹਿਰ ਜਾ ਕੇ ਆਉਣਾ, ਬੋਰ ਦਾ ਸਮਾਨ ਲੈ ਕੇ ਆਉਣਾ ਹੈ।
ਅੱਛਾ, ਠੀਕ ਹੈ।
ਹਾਂ।
ਹਾਂ, ਲਿਓ ਮੰਮੀ।
ਬੇ ਹਾਂ, ਕੀ ਕਹਿਣਾ ਹੈ?
ਤੂੰ ਹੁਣ ਕਿੱਥੇ ਚੱਕ ਲਈ ਡੋਲੂ ਚੱਕ ਕੇ? ਹਾਂ।
ਮੈਂ ਤੇਰੀ ਤਾਈ ਕਹਾ ਜੱਗ ਫੜਾਇਆ ਮਾਂ।
ਅੱਛਾ, ਪਹਿਲਾਂ ਮੈਨੂੰ ਇਹ ਐਂ ਫੇਰ ਫੜਾਇਆ ਹੀ, ਪਹਿਲਾਂ ਮੈਨੂੰ ਪੈਸੇ ਦੇ ਪੰਜਾਹ ਹਜ਼ਾਰ ਰੁਪਈਆ।
ਪੰਜਾਹ ਹਜ਼ਾਰ ਰੁਪਈਆ? ਲੈ ਮੇਰੇ ਕੋਲ ਕਿੱਥੇ ਨੇ, ਮੇਰੇ ਕੋਲ ਭਾਲਦਾ ਠੋਲੂ।
ਠੋਲੂ ਕਿਵੇਂ? ਆ ਚਾਰ ਦਿਨ ਪਹਿਲਾਂ ਤੈਨੂੰ ਮੈਂ ਫੜਾ ਕੇ ਗਿਆ ਵੀ ਆ ਬੋਰ ਲੱਗੂ ਆਪਣੇ।
ਨਾ ਤੇਰਾ ਦੂਜਾ ਭਾਈ ਲੈ ਗਿਆ ਮੈਥੋਂ ਪੈਸੇ ਭਾਈ, ਉਹਨੂੰ ਲੋੜ ਸੀਗੀ।
ਆਹ ਦੇਖ ਲੈ ਯਾਰ, ਉਹ ਆਪਣੇ ਘਰ ਦਾ ਮਿਸਤਰੀ ਲੱਗੇ ਪਏ ਨੇ, ਤੈਨੂੰ ਉਹਨੂੰ ਦੇਣ ਨੂੰ ਦੱਸ ਕੀ ਹੋ ਗਿਆ ਸੀ?
ਨਾ ਸ਼ਹਿਰ 'ਚ ਬੈਠਾ, ਉਹਨੂੰ ਕੋਈ ਖਰਚੇ ਨਹੀਂ ਹੈਗਾ।
ਉਹ ਖਰਚਾ ਤਾਂ ਹੈਗਾ, ਪਰ ਆਹ ਜਿਹੜਾ ਹੁਣ ਆਪਾਂ ਨੂੰ ਲੋੜ ਹੈ, ਜਿਹੜੇ ਪੰਦਰਾਂ ਪਰੋਣੇ ਘਰੇ ਬਿਠਾਈ ਬੈਠਾ, ਉਹਦਾ ਕੀ ਕਰਾਂ ਮੈਂ?
ਨਾ ਫਿਰ ਤੂੰ ਆੜਤੀਏ ਤੋਂ ਫੜ ਲੈ, ਕਾਹਦੀ ਲੋੜ ਹੈ ਤੈਨੂੰ, ਕੀ ਕਰਨੇ ਨੇ ਤੈਂ?
ਲੈ, ਆੜਤੀ ਜਾਂਦੇ।
ਦੂਜੇ ਦਿਨ ਕਹਿੰਦੀ ਆੜਤੀ ਤੋਂ ਫੜ ਲੈ। ਪਹਿਲਾਂ ਮਾਂ ਚਾਰ ਲੱਖ ਰੁਪਇਆ ਫੜਿਆ
ਮੈਨੂੰ ਤਾਂ ਤੇਰਾ ਚਾਰ ਲੱਖ ਦੀਂਦਾ ਨਹੀਂ ਵੀ ਤੂੰ ਫੜ ਕੇ ਆੜਤੀ ਤੋਂ ਕਾਹਤੇ ਲਾਇਆਗਾ, ਦੱਸ ਤਾਂ ਸਹੀ।
ਲੈ, ਹਾਂ ਟਰੈਕ ਹਾਂ, ਟਰੈਕਟਰ ਮੈਂ ਕਿੱਥੋਂ ਲਿਆਂਦਾ, ਟਰਾਲੀ ਕਿੱਥੋਂ ਲਿਆਂਦੀ ਏ?
ਉਹ ਤੇਰੇ ਲਾਡਲੇ ਵਾਸਤੇ।
ਨਾ ਭਾਈ ਹਾੜੀ ਸੋਹਣੀ ਫਸਲ ਵੀ ਤਾਂ ਆਉਂਦੀ ਐ, ਉਹ ਕਿਹੜੇ ਖੂਹ ਖਾਤੇ
ਫਸਲ।
ਉਹ ਤਾਂ ਹਜੇ ਆਊਗੀ ਮਾਂ, ਉਹ ਤਾਂ ਆਊਗੀ ਫੇਰ ਮੋੜਾਂਗੇ, ਹੁਣ ਤਾਂ ਫੜੀ ਬੈਠੇ ਉਹ ਤੋਂ।
ਪਾਉਣਾ ਤੁਸੀਂ? ਨਾ ਜਿਹੜੇ ਪਿੱਛੇ ਆ ਪਿੱਛੇ ਤੂੰ ਕਣਕ ਬੀਜੀ ਹੈਗੀ, ਉਦੋਂ ਜਦੋਂ ਕਣਕ ਬੀਜਣ ਵੇਲੇ ਮੈਥੋਂ ਪੈਸੇ ਲੈ ਕੇ ਗਿਆ ਸੀ ਤੂੰ।
ਉਹ ਮਾਂ, ਕੱਲਾ ਕੱਲਾ ਹਿਸਾਬ ਮੇਰੇ ਕੋਲ ਲਿਖਿਆ ਪਿਆ, ਜਦੋਂ ਮਰਜ਼ੀ ਮੈਂ ਤੋਂ ਉਹ ਕਰ ਲਈ, ਪਰ ਲੋੜ ਤਾਂ ਮੈਨੂੰ ਹੁਣ ਹੈ। ਉਹ ਨਾਲੇ ਉਹਨਾਂ ਦੀ ਵੀ ਤਨਖਾਹ ਆਉਂਦੀ ਹੈ, ਪੰਜਾਹ ਸੱਠ ਹਜ਼ਾਰ ਰੁਪਇਆ ਲੈਂਦੀ ਆ ਉਹ।
ਪੰਜਾਹ ਸੱਠ ਹਜ਼ਾਰ ਰੁਪਇਆ ਉਹ ਵੀ ਭਾਈ ਘਰੇ ਚੱਲਦਾ। ਉਹਨੇ ਤਾਂ ਕਦੇ ਵੇ ਮੇਰੀ ਗੱਲ ਸੁਣ ਲੈ, ਉਹਨੇ ਕਦੇ ਦੋ ਰੁਪਏ ਨਹੀਂ ਵਰਤੇ, ਮੈਥੋਂ ਪੁੱਛ ਕੇ ਪੈਸਾ ਲਾਉਂਦੇ ਜਿੱਥੇ ਲਾਉਂਦੀ ਐ।
ਮੈਂ ਤਾਂ ਕਦੇ ਦੇਖਿਆ ਨਹੀਂ।
ਜਿਹੜੀ ਤਨਖਾਹ ਆਉਂਦੀ ਐ ਨਾ ਸਾਰੀ ਮੇਰੇ ਗੁਪਤ ਹਵਾਲੇ ਕਰਦੀ ਆ ਉਹ।
ਮਾਤਾ, ਅੱਠ ਮਹੀਨੇ ਹੋ ਗਏ ਵਿਆਹ ਨੂੰ, ਨੌਕਰੀ ਉਹ ਪਹਿਲਾਂ ਤੋਂ ਲੱਗੀ ਹੋਈ ਹੈਗੀ, ਮੈਂ ਤਾਂ ਕਦੇ ਦੇਖਿਆ ਨਹੀਂ ਉਰੇ ਝਾਲਰਾਂ ਲੱਗੀਆਂ ਹੋਈਆਂ।
ਫਿਰ ਅੱਛਾ ਇਹ ਕਹਿਣਾ ਵੀ ਜਿਹੜੀ ਉਹਦੀ ਕਮਾਈ ਹੈ, ਸਾਰੀ ਤਨਖਾਹ ਹੈ, ਆ ਘਰ ਤੇ ਲਾ ਦੇ ਜਾਂ ਸੋਡਾ ਭੋਬਾ ਭਰਨਾ ਚਾਹੀਦਾ।
ਉਹ ਮੈਂ ਕਿਹਾ ਮੈਂ ਤੇ ਮੇਰੇ ਕੋਲ ਤਾਂ ਉਹੀ ਪੁਰਾਣੇ ਕੁੜਤੇ ਪਜਾਮੇ ਨੇ, ਮੈਂ ਕਿਹੜੀ ਪੈਂਟ ਸ਼ਰਟ ਲੈ ਆਇਆ ਦੱਸ? ਮੇਰਾ ਕੀ ਭੋਬਾ ਭਰਤਾ?
ਪੈਂਟ ਸ਼ਰਟ ਨਾ ਮਾਂ ਕਿਹੜਾ ਗਾਹਾਂ ਇੱਥੇ ਉਹ ਕਰਦੀ ਐ? ਵੇ ਮਾਂ ਦੇ ਵੀ ਪੁਰਾਣੇ ਕੱਪੜੇ ਹੀ ਨੇ, ਮੈਂ ਗਾਹਾਂ ਰੋਜ਼ ਬਰੀਆਂ ਸਮਾਉਣੀ ਆ। ਆ ਜਿਹੜਾ ਕਬੀਲਦਾਰ ਬੰਦਾ ਹੁੰਦਾ ਨਾ ਮੂਹਰੇ ਸਾਰਾ ਕੁਛ ਆਪ ਹੜੱਪਣ ਨੂੰ ਹੁੰਦਾ।
ਪਤਾ ਨਹੀਂ।
ਮੈਂ ਜਾਣਦੀ ਆ ਤੁਹਾਡੀਆਂ ਚਾਲਾਂ ਨੂੰ, ਤੁਸੀਂ ਟਕੇ ਰਹੋ ਟਕੇ ਰਹੋ।
ਉਹ ਅਸੀਂ ਕਿਹੜੀਆਂ ਚਾਲਾਂ ਕਰ ਲਈਆਂ? ਚੌਵੀ ਘੰਟੇ ਤਾਂ ਆਹ ਨੌਕਰ ਬਣੀ ਪਈ ਐ, ਚੌਵੀ ਘੰਟੇ ਤੇਰੇ ਸਾਹਮਣੇ ਮੈਂ ਨੌਕਰ ਬਣਿਆ ਪਿਆ, ਦਿਨ ਰਾਤ ਇੱਕ ਕਰ ਰੱਖਿਆ ਮੈਨੇ। ਉਹ ਦਸ ਕਿੱਲੇ ਨੇ ਜਿਹੜੇ, ਉਹ ਵੀ ਕਿਸੇ ਨਾਲ ਹੀ ਹੁੰਦੇ ਨੇ, ਉਹ ਤਾਂ ਸੁੱਤੇ ਪਏ ਨੂੰ ਤਾਂ ਹੁੰਦੇ ਕੋਈ ਨਹੀਂ ਹੈਗੇ ਉਹ।
ਦੇਖ ਲੈ, ਕਹਿੰਦਾ ਉਹ ਵੀ ਨੌਕਰਾਣੀ ਹੈ ਤੇ ਮੈਂ ਵੀ ਨੌਕਰ ਹਾਂ ਨਾ। ਬੇ ਬੇ ਅਸੀਂ ਕਿਹਦੇ ਨੌਕਰ ਬਣ ਕੇ ਰਹੇ ਸੀ ਵੇ?
ਹੋਰ ਕੀ ਹੈ ਫਿਰ?
ਆ ਸਾਰੀ ਜ਼ਮੀਨ ਦੇ ਕੇ ਤੁਹਾਡੇ ਵਾਸਤੇ ਬਣਾ ਕੇ ਰੱਖੀ ਆ ਹੈ।
ਮੇਰੀ ਗੱਲ ਸੁਣੋ ਜੀ, ਤੁਸੀਂ ਚੁੱਪ ਕਰ ਜਾਓ, ਚਾਹ ਲੈ ਲਓ ਫਿਰ।
ਸਾਰਾ ਘਰ ਦਾ ਕੰਮ ਤਾਂ ਨਾ ਮੈਂ ਨਹੀਂ ਤੇ ਕਦੇ ਕਰਿਆ। ਜੇ ਜਾਇਆ ਨਾਲੇ ਹੋਰ ਸਾਰੀਆਂ ਉਂਗਲਾਂ ਤੂੰ ਲਾਉਣੀ ਐ, ਲੱਗਦੀ ਐ ਚੁੱਪ
ਚੱਲ ਕੋਈ ਨਾ ਮਾਂ, ਤੁਸੀਂ ਜਾ ਆਓ, ਜਾ ਆਓ।
ਇਹਨੇ ਕਿਹੜੀ ਉਂਗਲ ਲਾਤੀ?
ਕੀਤੀ ਜੀ।
ਮੈਂ ਤਾਂ ਫਿਰ ਉਹੀ ਕਲੇਸ਼ ਵਾਲਾ ਕੰਮ।
ਕਲੇਸ਼ ਵਾਲਾ ਕੰਮ ਇਹਨੇ ਉਂਗਲਾਂ ਲਾਈਆਂ ਨੇ ਤੈਨੂੰ ਵੀ ਉਹ ਤਨਖਾਹ ਲਿਆਉਂਦੀ ਐ, ਇਹਨੂੰ ਫੜਾਉਂਦੀ ਐ, ਤੂੰ ਲੈ ਜਾ ਫੜ ਕੇ।
ਨਹੀਂ, ਮੈਨੂੰ ਐਂ ਦੱਸ, ਤੈਨੂੰ ਪਤਾ ਨਹੀਂ ਹੈਗਾ ਆਪਣੇ ਬੋਰ ਵਾਲੇ ਲੱਗੇ ਪਏ ਨੇ ਉੱਥੇ, ਪੈਸਿਆਂ ਦੀ ਲੋੜ ਨਹੀਂ?
ਵੇ ਮੈਨੂੰ ਸਾਰਾ ਪਤਾ ਹੈ। ਹੈਂ ਨਾ ਉਹ ਮੁੰਡੇ ਨੂੰ ਲੋੜ ਨਹੀਂ, ਉਹਨੇ ਸੌ ਚੀਜ਼ ਲਿਆਉਣੀ ਆ, ਕਿਰਾਇਆ ਵੀ ਦਿੰਦਾ ਉਹ।
ਉਹ ਕੋਈ ਉਹ ਵੀ ਦੇਈ ਜਾਂਦਾ ਨਾ ਫਿਰ ਮੈਂ, ਪਰ ਅੱਜ ਤਾਂ ਮੈਨੂੰ ਲੋੜ ਹੈ, ਹੁਣ ਮੈਂ ਦੱਸ ਕਿਹਦੇ ਕੋਲੇ ਜਾਵਾਂ?
ਦੇਈ ਜਾਨਾ। ਆ ਮੈਨੂੰ ਨਹੀਂ ਪਤਾ, ਆਪਦੀ ਤੀਵੀਂ ਤੋਂ ਹੀ ਫੜ ਲੈ ਪੈਸੇ, ਮੈਨੂੰ ਨਹੀਂ ਪਤਾ।
ਅੱਛਾ ਤੇ ਰੀਤ, ਮੈਂ ਤੇਰੇ ਨਾਲ ਗੱਲ ਕਰਨੀ ਸੀ। ਚੱਲ ਪਾਣੀ ਪੀ ਲਾ।
ਨਹੀਂ, ਕੋਈ ਗੱਲ ਨਹੀਂ, ਬੋਲ ਲਓ ਦੀਦੀ।
ਮੈਂ ਕਹਿੰਦੀ ਸੀਗੀ, ਮੰਮੀ ਨੂੰ ਅੱਜ ਸਵੇਰੇ ਗੱਲ ਕਰੀ ਸੀਗੀ, ਤੈਨੂੰ ਪਤਾ ਹੁਣ ਖੇਤੀਬਾੜੀ ਲਈ ਸਮਾਨ ਵੀ ਲੈਤਾ ਸਾਰਾ, ਠੀਕ ਹੈ, ਪਸ਼ੂਆਂ ਦਾ ਖਰਚਾ ਵੀ ਹੋ ਜਾਂਦਾ, ਘਰ ਦਾ ਖਰਚਾ ਵੀ ਹੋ ਜਾਂਦਾ, ਰੇਹ ਸਪਰੇਅ ਦਾ ਵੀ ਹੋ ਜਾਂਦਾ। ਮੈਂ ਇਹ ਕਹਿੰਦੀ ਸੀ, ਤੇਰੀ ਜੋਬ ਦੇ ਪੈਸੇ ਵੀ ਤੇ ਛੋਟੇ ਦੇ ਵੀ ਤੁਸੀਂ ਸਾਰੇ ਆਪੋ ਆਪਣੇ ਖਾਤਿਆਂ 'ਚ ਰੱਖੀ ਜਾਂਦੇ ਹੋ, ਤੇ ਤੁਹਾਨੂੰ ਇਹ ਨਹੀਂ ਪਤਾ ਵੀ ਘਰ ਖਰਚ ਲਈ ਵੀ ਦੇਂਦੇ ਹੁੰਦੇ ਆ।
ਦੀ ਖਾਤਿਆਂ 'ਚ ਨਹੀਂ, ਹੁਣ ਤਾਂ ਉੱਥੇ ਫੰਡ ਜਮ੍ਹਾਂ ਕਰ ਲੈਂਦੇ ਨੇ ਸਕੂਲ 'ਚ, ਤਾਂ ਮੈਨੂੰ ਵੀ ਹੁਣ ਤਨਖਾਹ ਮਿਲ ਨਹੀਂ ਰਹੇਗੀ।
ਇਹ ਕਿਵੇਂ ਹੋ ਸਕਦਾ ਵੀ ਤੇਰੀ ਸਰਕਾਰੀ ਜੋਬ ਹੋਵੇ, ਤੈਨੂੰ ਤਨਖਾਹ ਨਾ ਮਿਲੇ?
ਉਹ ਕਹਿੰਦੇ ਨਾ ਤੁਹਾਨੂੰ ਰਿਟਾਇਰਮੈਂਟ ਤੋਂ ਬਾਅਦ ਇਕੱਠੀ ਜੋਬ ਤੁਹਾਨੂੰ ਦੇਵਾਂਗੇ ਸੈਲਰੀ।
ਉਹ ਤਾਂ ਅਲੱਗ ਹੁੰਦੀ ਹੈ, ਇੰਨਾ ਕੁ ਤਾਂ ਮੈਨੂੰ ਪਤਾ ਹੀ ਹੈ।
ਨਹੀਂ ਦੀਦੀ,
ਬਾਕੀ ਤੁਹਾਡੀ ਮਰਜ਼ੀ ਹੈ ਰੀਤ, ਪਰ ਇਹ ਗੱਲ ਠੀਕ ਨਹੀਂ ਹੈਗੀ। ਹੁਣ ਤੇਰੇ ਵੀਰਾ ਵੀ ਕਿੰਨਾ ਕੁ ਵਿਚਾਰਾ ਕਮਾ ਲੂਗਾ।
ਉਹ ਤਾਂ ਮੈਂ ਤੁਹਾਡੀ ਗੱਲ ਮੰਨਦੀ ਹਾਂ।
ਨਹੀਂ ਰੀਤ, ਜੇ ਤੁਸੀਂ ਮੰਨਦੇ ਹੁੰਦੇ ਨਾ, ਤੁਸੀਂ ਇਹ ਘਰ ਨੂੰ ਆਪਦਾ ਘਰ ਸਮਝਿਆ ਹੁੰਦਾ, ਤਾਂ ਤੁਸੀਂ ਵੀ ਬਰਾਬਰ ਦੇ ਹਿੱਸੇ ਦੇ ਪੈਸੇ ਪਾਉਂਦੇ।
ਦੀ ਅੱਗੇ ਕਿਹੜਾ ਮੈਂ ਤੁਹਾਨੂੰ ਕਦੇ ਦਿੱਤੇ ਨਹੀਂ ਹੈਗੇ, ਅੱਗੇ ਵੀ ਤਾਂ ਖਰਚਾ ਪਾਣੀ ਕਰਦੀ ਆ ਨਾ ਮੈਂ।
ਸਾਨੂੰ ਤਾਂ ਤੂੰ ਕਦੇ ਦਿੱਤੇ ਹੀ ਨਹੀਂ ਹੈਗੇ, ਤੂੰ ਤਾਂ ਮੰਮੀ ਨੂੰ ਫੜਾ ਦਿੰਦੀ ਹੈ ਜਿਹੜੇ ਪੈਸੇ ਹੁੰਦੇ ਆ, ਤੇ ਮੰਮੀ ਤੈਨੂੰ ਪਤਾ ਫਿਰ ਕਿੱਥੇ ਲੈ ਕੇ ਜਾਂਦੀ ਹੈ।
ਫਿਰ ਉਹ ਪੈਸੇ ਵੀ ਤਾਂ ਘਰ ਤੇ ਹੀ ਖਰਚ ਹੁੰਦੇ ਹੈਗੇ।
ਕਾਹਦੇ ਤੇ ਖਰਚ ਹੋਏ ਨੇ ਰੀਤ? ਤੁਸੀਂ ਮੈਨੂੰ ਦੱਸ ਤਾਂ ਦਿਓ ਵੀ ਤੁਹਾਡਾ ਪੈਸਾ ਲੱਗਿਆ ਕਿੱਥੇ ਆ। ਆ ਹੁਣ
ਫਿਰ ਮੈਨੂੰ ਕੀ ਪਤਾ ਹੁਣ ਤੁਸੀਂ ਕਿੱਥੇ ਖਰਚ ਕਰਦੇ ਹੋ, ਮੈਂ ਤਾਂ ਮੰਮੀ ਨੂੰ ਲੈ ਕੇ ਕਰ ਦਿੰਦੀ ਹਾਂ ਨਾ ਤਨਖਾਹ।
ਮੰਮੀ ਕਿਹਾ ਤਾਂ ਕਰਨਾ ਵੀ ਘਰ ਖਰਚ ਲਈ ਵੀ ਦਿਆ ਕਰੇ ਦੋ ਰੁਪਈਏ। ਕਹਿੰਦੇ ਤੁਸੀਂ ਖੇਤੀ ਕਰਦੇ ਹੋ, ਉਹਨੂੰ ਤਾਂ ਐ ਪਤਾ ਨਹੀਂ ਕਿੰਨੇ ਕੁ ਪੈਸੇ ਨੇ ਇਹਨਾਂ ਕੋਲੇ, ਇੱਕ ਰੁਪਈਆ ਨਹੀਂ ਹਜੇ ਤੱਕ ਜੁੜਿਆ। ਤੁਹਾਨੂੰ ਐ ਪਤਾ, ਹੁਣ ਤੁਸੀਂ ਤਾਂ ਬਈ ਆਪਣੇ ਨੌਕਰੀਆਂ ਵਾਲੇ ਹੋ, ਤੁਸੀਂ ਤਾਂ ਆਪਦਾ ਸਾਰਾ ਕੁਝ ਬਣਾ ਲਓਗੇ, ਅਸੀਂ ਕਾਹਦੇ ਸਿਰ ਤੇ ਬਣਾਵਾਂਗੇ?
ਇਹ ਗੱਲ ਦੀਦੀ ਤੁਸੀਂ ਨਾ ਮੰਮੀ ਨਾਲ ਜਾ ਕੇ ਕਰੋ, ਮੈਂ ਤਾਂ ਮੰਮੀ ਨੂੰ ਆਪਣੀ ਤਨਖਾਹ ਦੇ ਦਿੰਦੀ ਹੈਗੀ।
ਮਾਂ ਵਧੀਆ ਥਾਂ ਤੇ ਪੈਸਾ ਲਾਊਗਾ ਉਹ, ਕੋਈ ਦੋ ਖੁੱਟ ਜ਼ਮੀਨ ਦੇ ਖਰੀਦ ਲੂਗਾ।
ਜੇ ਸਾਡੇ ਕੋਲ ਕੋਈ ਪੈਸਾ ਹੋਊ, ਅਸੀਂ ਵੀ ਤਾਂ ਫੇਰ ਹੀ ਲਾਵਾਂਗੇ। ਜੇ ਉਹ ਵਧੀਆ ਥਾਂ ਤੇ ਲੈਂਦਾ, ਇਹ ਕਿਹੜਾ ਮਾੜੇ ਥਾਂ ਤੇ ਲਾਊਗਾ?
ਨਹੀਂ ਭਾਈ ਚੱਲ ਤੂੰ ਪੜ੍ਹ ਲਿਖ ਲੈਂਦੀ, ਤੂੰ ਕਿਉਂ ਅਨਪੜ੍ਹ ਰਹੀ ਆ? ਤੂੰ ਕੀ ਪੰਜ ਚਾਰ ਪੜ੍ਹਾਈ ਦੀ ਕੀ ਗੱਲ ਹੁੰਦੀ ਐ?
ਮਾਂ ਪੜ੍ਹਾਈ
ਪੜ੍ਹ ਲਾਂ ਦੀ ਡਿਊਟੀ ਤੂੰ ਵੀ ਕਰਦੀ।
ਮੈਂ ਡਿਊਟੀ ਕਿਵੇਂ ਕਰ ਲੈਂਦੀ? ਜਿਹੋ ਜਿਹਾ ਖੇਤੀ ਵਾਲਾ ਇਹ ਸੀ, ਉਹੀ ਜੀ ਗਾਂ ਮੈਂ ਆ। ਅਸੀਂ ਆਪਦਾ ਖੇਤੀ ਕਰਕੇ ਕਮਾਈ ਕਰ ਲਾਂਗੇ, ਪਰ ਸਾਡੇ ਪੈਸੇ ਜੁੜਨ ਵੀ ਤਾਂ ਨਾ। ਆ ਸਾਡੇ ਤਾਂ ਘਰੇ ਹੀ ਸਾਰੇ ਲੱਗ ਜਾਂਦੇ ਨੇ।
ਫਿਰ ਭਾਈ ਹੁਣ ਤਾਂ ਖੇਤੀ ਦਾ ਪੈਸਾ ਖੇਤੀ 'ਚ ਹੀ ਜਾਂਦਾ ਹੈ, ਸਿੱਧੀ ਜੀ ਗੱਲ ਹੈ। ਹੈਂ, ਤੂੰ ਤਾਂ ਐਵੇਂ ਮੈਨੂੰ ਕਮ- ਕਮਲੀ ਬਣਾਉਣੀ ਐ। ਸਭ ਕੁਝ ਤੁਹਾਡਾ ਵਿੱਚੇ ਵਿੱਚ ਬਣਾਈ ਜਾਂਦੇ ਹੋ ਤੁਸੀਂ ਦੋਨੇ ਜੀ, ਬਥੇਰੇ ਹੁਸ਼ਿਆਰ ਹੋ, ਮੈਨੂੰ ਬੁੱਧੂ ਬਣਾਉਂਦੇ ਹੋ ਤੁਸੀਂ। ਮੈਂ ਏਡੀ ਕਮਲੀ ਨਹੀਂ ਹੈਗੀ।
ਕੀ ਬਣਾਈ ਹੈ? ਕੀ ਬਣਾਈ ਜਾਂਦੇ ਮਾਂ? ਆ ਜੱਸੀ ਇਹ ਤੋਂ ਫੜਿਆ ਚਾਲੀ ਪੰਜਾਹ ਹਜ਼ਾਰ ਰੁਪਈਆ ਵਿਚਾਰੇ ਤੋਂ, ਕਦੇ ਨਹੀਂ ਜਵਾਬ ਦਿੱਤਾ। ਜੇ ਇਹ ਨਾ ਹੁੰਦੇ ਅੱਜ ਪਤਾ ਨਹੀਂ ਕੀ ਤੋਂ ਮੰਗਦਾ। ਤੁਹਾਨੂੰ ਐ ਤਾਂ ਸ਼ਰਮ ਹੈ ਨਹੀਂਗਾ ਵੀ ਸਾਰਾ ਦਿਨ ਹੱਥ ਅੜਦਾ ਰਹਿੰਦਾ ਕਦੇ ਕਾਸੇ ਵਾਸਤੇ। ਜੇ ਅੱਜ ਨੌਕਰੀ ਤੇ ਆ ਨਾ ਉਹ, ਇਹ ਵੀ ਇਹਦੇ ਪੈਰੋਂ ਹੀ ਆ। ਜੇ ਖੇਤੀ ਕਰਕੇ ਕਮਾਇਆ ਫੇਰ ਹੀ ਉਹ ਨੌਕਰੀ ਲੱਗਿਆ।
ਜੱਸੀ ਸੋਨੂੰ ਐਵੇਂ ਨਹੀਂ ਪੈਸੇ ਦਿੰਦਾ, ਆ ਤੁਹਾਡਾ ਟਰੈਕਟਰ ਟਰਾਲੀ ਬਾਉਂਦਾ ਉਹ, ਉਹਦਾ ਫਾਇਦਾ ਹੈਗਾ, ਨਹੀਂ ਉਹਨੂੰ ਆਪਦੇ ਘਰੇ ਸਾਧਨ ਲੈਣਾ ਪੈਂਦਾ।
ਮਾਂ
ਆ ਮਾਰਦਾ ਬਸ ਮੁੰਡੇ ਨੂੰ ਮਿੱਠੀਆਂ ਗੋਲੀਆਂ।
ਪਹਿਲਾਂ ਤਾਂ ਸਿਰਫ ਕਰਦੀ ਸੀ ਜੀ, ਹੁਣ ਤਾਂ ਬਾਹਲਾ ਜ਼ਿਆਦਾ ਕਰਨ ਲੱਗ ਗਈ। ਅੱਜ ਮੇਰੇ ਕੋਲ ਚਾਚੀ ਆਈ ਸੀ, ਉਹ ਤਾਂ ਮੈਨੂੰ ਸਹੀ ਗੱਲ ਹੀ ਸਮਝਾਉਂਦੀ ਸੀ।
ਹਾਂ,
ਕਹਿੰਦੀ ਭਾਈ ਇਹ ਤਾਂ ਨੌਕਰੀਆਂ ਵਾਲੇ ਨੇ, ਇਹਨਾਂ ਦੇ ਕਿਹੜਾ ਫਸਲ ਤੇ ਮੀਂਹ ਪੈਣਾ, ਇਹਨਾਂ ਦੇ ਤਾਂ ਹਾੜੀ ਸੋਣੀ ਆਈ ਜਾਣੇ ਆ, ਹਾੜੀ ਸੋਣੀ ਕੀ ਮਹੀਨੇ ਬਾਅਦ ਹੀ ਆਈ ਜਾਂਦੇ ਨੇ। ਕਹਿੰਦੀ ਤੁਸੀਂ ਆਪਦੇ ਚਾਰ ਪੈਸੇ ਬਚਾ ਲਓ, ਆ ਤੁਹਾਡੇ ਕੱਲ੍ਹ ਨੂੰ ਜਵਾਕ ਜੱਲੇ ਕਿੱਥੇ ਕਿਹਦੇ ਅੱਗੇ ਹੱਥ ਅੱਡੇ ਅੜਦੇ ਫਿਰਨਗੇ, ਜਿਵੇਂ ਆਪਾਂ ਫਿਰਦੇ ਆ ਫਲਾਨੇ ਤੋਂ ਫੜ ਲਏ ਧਮਕੇ ਤੋਂ, ਉਹ ਕੀ ਕਰਨਗੇ ਵਿਚਾਰੇ।
ਉਹ ਬਚਾ ਕੇ ਕਿੱਥੋਂ ਬਚਦੇ ਕਿੱਥੋਂ ਨੇ, ਮੈਨੂੰ ਐ ਨਹੀਂ ਸਮਝ ਆਉਂਦੀ।
ਫਿਰ
ਪਹਿਲਾਂ ਤਾਂ ਨੌਕਰੀ ਵਾਸਤੇ ਤੇਰੇ ਸਾਹਮਣੇ ਕਿੰਨੇ ਪੈਸੇ ਲੱਗੇ ਨੇ ਉਹਤੇ, ਫਿਰ ਕਹਿੰਦਾ ਮੈਂ ਉੱਥੇ ਹੋ ਲੈਣਾ ਸਮਾਨ ਸਵਾ, ਉਹ ਤੇ ਕਿੰਨੇ ਲੱਗੇ। ਫਿਰ ਆਹ ਟਰੈਕਟਰ ਬਗੈਰ ਨਹੀਂ ਸਰਦਾ ਸੀ, ਜਾਂ ਰੋਜ਼ ਮੰਗ ਕੇ ਲੈ ਕੇ ਆਉਂਦੇ ਸੀ। ਮੈਂ ਮੈਂ ਜੋੜਾਂ ਕਿਹੜੇ ਵੇਲੇ, ਮੈਨੂੰ ਐ ਨਹੀਂ ਸਮਝ ਆਉਂਦੀ। ਹੁਣ ਜਿਹੜੀਆਂ ਦੋ ਫਸਲਾਂ ਨੇਗੀਆਂ, ਇਹ ਫਿਰ ਆੜ੍ਹਤੀ ਕੋਲੇ ਵਗ ਜਾਣਗੀਆਂ। ਮੈਨੂੰ ਇਹਦੀ ਹੈਰਾਨਗੀ ਹੋਈ ਪਈ ਆ, ਮੈਂ ਅੱਜ ਲੈ ਕੇ ਪੈਸੇ ਜਿਹੜੇ ਅੱਜ ਫੜੇ ਨੇ,
ਫਿਰ ਤਾਂ ਜੀ ਆਪਣੀ ਸਾਰੀ ਉਮਰ ਹੀ ਲੰਘ ਜੂ ਮੈਨੂੰ ਲੱਗਦਾ। ਫਿਰ ਤਾਂ ਆਪਾਂ ਉਮੀਦ ਛੱਡ ਦੀ ਵੀ ਆਪਾਂ ਜੋੜ ਲਾਂਗੇ ਕਦੇ।
ਮੈਂ ਤਾਂ ਦਲਦਲ 'ਚ ਗੁੜਿਆ ਬੈਠਾ, ਨਾ ਤਾਂ ਮੈਂ ਬਾਹਰੇ ਨਿਕਲ ਸਕਦਾ, ਨਾਲੇ ਅੰਦਰ ਧਸੀ ਜਾਂਦਾ।
ਫਿਰ ਹੁਣ ਆਪਾਂ ਕੀ ਕਰੀਏ? ਆ ਰਹਿੰਦੀ ਖੂੰਹਦੀ ਮੰਮੀ ਮੈਨੂੰ ਸੁਣਾ ਕੇ ਤੁਰ ਜਾਂਦੀ ਹੈ। ਜੇ ਮੈਂ ਉਹਨੂੰ ਕਹਤਾ ਵੀ ਮਾਂ ਸਾਡੇ ਬਾਰੇ ਸੋਚ ਲੈ, ਕਹਿੰਦੀ ਮੈਂ ਕੀ ਸੋਚਾਂ ਤੁਹਾਡੇ ਬਾਰੇ, ਖਾਂਦੇ ਹੋ ਪੀਂਦੇ ਹੋ ਵਧੀਆ, ਹੋਰ ਕੀ ਭਾਲਦੇ ਹੋ।
ਪਰ ਹੱਲ ਤਾਂ ਕੋਈ ਕਰਨਾ ਪਊ ਇਹਦਾ।
ਮੇਰੀ ਗੱਲ ਸੁਣੋ ਜੀ, ਹੁਣ ਦੇਖੋ ਮੈਂ ਤੁਹਾਨੂੰ ਐ ਨਹੀਂ ਕਹਿੰਦੀ ਵੀ ਤੁਸੀਂ ਇਹਦੇ ਪਰਿਵਾਰ ਤੋਂ ਅੱਡ ਹੋਵੋ, ਬਥੇਰਾ ਟਾਈਮ ਹੋ ਗਿਆ, ਆਪਣਾ ਇਹ ਕੁਛ ਨਹੀਂ ਬਣਨਾ। ਜੇ ਕੁਛ ਬਣਾਉਣਾ ਨਾ, ਕੇਰਾ ਮਾਂ ਨਾਲ ਤੁਸੀਂ ਬਹਿ ਕੇ ਗੱਲ ਕਰੋ ਵੀ ਮਾਂ ਤੂੰ ਸਾਡੇ ਬਾਰੇ ਕੁਛ ਸੋਚਿਆ? ਛੋਟਾ ਭਰਾ ਤਾਂ ਤੇਰਾ ਸਾਰਾ ਕੁਛ ਬਣਾ ਗਿਆ ਤੇ ਤੂੰ ਵੱਡਾ ਹੋ ਕੇ ਸਾਰੀ ਉਮਰ ਕਾਲੇ ਬਲਦ ਵਾਂਗੂ ਕਮਾ ਕੇ ਫਿਰ ਵੀ ਨਹੀਂ ਕੁਛ ਬਣਾ ਸਕਿਆ। ਤੂੰ ਐਂ ਤਾਂ ਸੋਚ ਲੈ।
ਅੱਜ ਤਾਂ ਮੈਨੂੰ ਉਹਦਾ ਛੋਟੇ ਦਾ ਫੋਨ ਆਇਆ ਸੀ, ਕਹਿੰਦਾ ਬਈ ਪੈਸੇ ਚਾਹੀਦੇ ਨੇ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਮੈਂ ਉੱਥੇ ਫਲੈਟ ਲੈਣਾ।
ਮਰਜ਼ੀ ਹੈ ਜੀ ਤੁਹਾਡੀ, ਕਹਿੰਦੀ ਤਾਂ ਮੈਂ ਤੁਹਾਨੂੰ ਕੁਛ ਨਹੀਂ, ਪਰ ਇੱਕ ਵਾਰ ਤੁਸੀਂ ਆਪਦੀ ਮਾਂ ਨਾਲ ਗੱਲ ਕਰ ਲਓ।
ਮੈਂ ਤਾਂ ਸਾਰੇ ਦਿਨ ਦਾ ਉਹੀ ਸੋਚੀ ਜਾਂਦਾ ਵੀ ਜੇ ਉੱਥੇ ਵਗ ਗਿਆ ਫਿਰ ਉਰੇ ਮੈਂ ਤਾਂ ਇਕੱਲਾ ਹੀ ਰਹਿ ਗਿਆ, ਪਰ ਮੈਂ ਕੀ ਕਰੂੰਗਾ ਹੁਣ ਉਰੇ?
ਮੇਰੀ ਗੱਲ ਸੁਣੋ, ਉਹ ਬੈਠੀਆਂ ਨੇ ਦੋਨੇ ਜਾਣੀਆਂ, ਨਾਲੇ ਛੋਟੀ ਵੀ ਮੂੰਹ ਤੇ ਬੈਠੀ ਹੈ, ਆਪਾਂ ਕਿਹੜਾ ਕੁਛ ਝੂਠ ਬੋਲਦੇ ਹਾਂ। ਇੱਕ ਵਾਰ ਗੱਲ ਕਰਕੇ ਦੇਖ ਲਓ, ਜੇ ਆਪਾਂ ਨੂੰ ਜ਼ਮੀਨ ਵੀ ਵੰਡੀ ਮਿਲ ਜੇ ਫਿਰ ਵੀ ਆਪਾਂ ਚਾਰ ਪੈਸੇ ਜੋੜ ਲਾਂਗੇ। ਆਪਾਂ ਐ ਨਹੀਂ ਕਹਿੰਦੇ ਵੀ ਇਹਨਾਂ ਨੂੰ ਕਦੇ।
ਬਾਹਰ ਰਹਿਣਾ ਬਥੇਰਾ ਔਖਾ ਗਾ, ਤੂੰ ਉਹਨੂੰ ਪੁੱਛ ਕੇ ਦੇਖ।
ਨਾ ਕਰੇ ਉਹ ਸੱਪਾਂ ਦੀਆਂ ਸੀਰੀਆਂ ਤੇ ਜਾ ਕੇ ਕੰਮ ਕਰਦਾ ਮੈਂ।
ਆ ਸੱਪਾਂ ਦੇ ਸਿਰੀਆਂ ਤੇ ਉਹ ਕਾਹਨੂੰ ਕਰਦਾ ਕੰਮ?
ਹਾਂ, ਦਸ ਕਿੱਲੇ ਨੇ, ਪੰਜ ਪੰਜ ਨਾਲ ਉਹ ਠੇਕੇ ਤੇ ਲੈ ਰੱਖੇ ਨੇ, ਉਹ ਐਂ ਹੋ ਜਾਂਦੇ ਨੇ ਉਹ ਨਾ ਹੋਰ।
ਆ ਤੂੰ ਹੀ ਕਰਦਾ ਕੰਮ, ਉਹ ਤਾਂ ਉੱਥੇ ਵਿਹਲੇ ਹੀ ਬੈਠਾਗਾ।
ਹਾਂ,
ਮੌਜ ਨਾਲ ਤੜਕੇ ਉੱਠ ਕੇ ਚਾਹ ਦਾ ਕੌਲਾ ਮੂੰਹ ਨੂੰ ਲਾ ਲੈਣਾ। ਉਹ ਵਿਚਾਰਾ ਮੇਰੇ ਪੁੱਤ ਨੂੰ ਚੱਜ ਨਾਲ ਟਾਈਮ ਸਿਰ ਚਾਹ ਵੀ ਨਹੀਂ ਮਿਲਦੀ।
ਫਿਰ ਮੈਂ ਉਹਨੂੰ ਕਿਹਾ ਸੀ ਮੈਂ ਉਹਨੂੰ ਕਿਹਾ ਸੀ ਵੀ ਬਾਰੀ ਉਰੇ ਮਹਾ ਉਰੇ ਕਰ ਲੈ ਨੌਕਰੀ, ਫਿਰ ਮੈਨੂੰ ਆਪ ਪਤਾ ਕੀ ਕਹਿ ਕੇ ਕਹਿੰਦੀ ਜਾਂਦਾ ਹੋਇਆ ਵੀ ਵੀਰੇ ਮੈਂ ਦੋ ਸਾਲ ਲਾਉਂਗਾ, ਤਿੰਨ ਸਾਲ ਬਦਲੀ ਕਰਾ ਲੂੰ।
ਡਿਊਟੀ ਤਾਂ ਡਿਊਟੀ ਹੁੰਦੀ ਆ, ਡਿਊਟੀ ਸਿਰ ਪਹੁੰਚਣਾ ਪੈਂਦਾ।
ਅੱਜ ਪੰਜ ਸਾਲ ਹੋ ਗਏ, ਹਜੇ ਰਹਿੰਦਾ ਕੋਈ ਮੇਰੇ ਕੋਲ ਫੋਨ ਆਉਂਦਾ ਬਾਬੂ ਜੀ ਦਾ, ਮੈਂ ਫਲੈਟ ਲੈਣਾ, ਮੈਨੂੰ ਪੈਸੇ ਭੇਜ ਦਿਓ।
ਉਹ ਫਿਰ ਲੈਣਾ ਭਾਈ, ਹੁਣ ਤਾਂ ਫਲੈਟ ਲਊਗਾ ਹੀ ਨਾ।
ਨਾ ਝਾੜਾਂ ਤੇ ਲੱਗੇ ਹੋਏ ਨੇ ਮੇਰੇ ਕੋਲੇ।
ਜਦੋਂ ਤੈਨੂੰ ਦੋ ਰੁਪਈਆਂ ਦੀ ਲੋੜ ਹੁੰਦੀ ਤੈਨੂੰ ਵੀ ਦਿੰਦਾ ਸੀਗਾ। ਉਦੋਂ ਪਹਿਲਾਂ ਤਨਖਾਹਾਂ ਕਿੱਧਰ ਗਈਆਂ ਉਹਦੀਆਂ?
ਨਾ ਮੈਨੂੰ ਕੀ ਦਿੱਤਾ?
ਬੇਘਰ ਚ ਵਰਤੀਆਂ ਨੇ ਉਹਦੀ ਤਨਖਾਹਾਂ ਤੁਸੀਂ ਨੇ।
ਉਹ ਇੱਕ ਵਾਰੀ ਮੈਨੂੰ ਮੋਬਾਈਲ ਲੈ ਕੇ ਦਿੱਤਾ ਉਹਨੇ, ਹਾਂ ਉਹ ਵੀ ਉਹ ਵੀ ਪੰਦਰਾਂ ਵਾਰੀ ਸੁਣਾਤਾ ਤੈਨੇ।
ਹਾਂ, ਮੋਬਾਈਲ ਲੈ ਕੇ ਦਿੱਤਾ ਨਾਲੇ ਹੋਰ। ਆਹੋ, ਖੇਚ ਪਾ ਦੋ ਉਹਦਾ ਤਾਂ।
ਤੁਸੀਂ ਮੇਰੀ ਗੱਲ ਸੁਣੋ ਜੀ, ਪੁਰਾਣੀਆਂ ਗੱਲਾਂ ਸਾਰੀਆਂ ਛੱਡੋ, ਜਿਹੜੀ ਗੱਲ ਮੁੱਦੇ ਦੀ ਤੁਸੀਂ ਉਹ ਕਰੋ।
ਕਰਿਆ ਕਤਰਾ ਮੇਰੇ ਮੇਰੇ ਪੁੱਤ ਦਾ ਤਾਂ ਖੇਚ ਪਾਤਾ ਤੁਸੀਂ ਜਿਹੜੇ ਪੈਸੇ ਭੇਜਦਾ ਤੀ।
ਬਸ ਮੈਂ ਤਾਂ ਮੈਥੋਂ ਬਾਹਲੀਆਂ ਗੱਲਾਂ ਨਹੀਂ ਹੁੰਦੀਆਂ, ਮੇਰਾ ਸਰੀਰ ਦੇਈ ਜਾਂਦਾ ਜਵਾਬ, ਮੈਨੂੰ ਪਤਾ ਮੈਨੂੰ ਢੂਈ ਦੀ ਪ੍ਰੋਬਲਮ ਹੋਣੀ ਸ਼ੁਰੂ ਹੋ ਗਈ, ਮੈਥੋਂ ਨਹੀਂ ਹੁੰਦੇ ਇੰਨਾ ਕੰਮ।
ਹਾਂ ਆਹੋ, ਨਾ ਕਰ ਭਾਈ।
ਜਾਂ ਤਾਂ ਉਹਨੂੰ ਕਹਦੇ ਬਰਾਬਰ ਆ ਕੇ ਕੰਮ ਕਰ ਲੈ, ਨਹੀਂ ਆਪਦੇ ਹਿੱਸੇ ਦਾ ਕੰਮ ਕਰ ਲੈ, ਮੈਂ ਆਪਦੇ ਹਿੱਸੇ ਦਾ ਕੰਮ ਕਰ ਲਵਾਂ।
ਕਿਉਂ ਵੀਰ ਜੀ, ਉਹ ਇੱਥੇ ਕਾਹਤੋਂ ਆਉਣ? ਉਹਨਾਂ ਨੂੰ ਜਦੋਂ ਉੱਥੇ ਵਧੀਆ ਜੌਬ ਮਿਲੀ ਹੋਈ ਹੈਗੀ,
ਬਈ ਜੌਬ ਤਾਂ ਮਿਲੀ ਐ, ਮੈਂ ਸਮਝਦਾ, ਪਰ ਉਹ ਬਰਾਬਰ ਕਰੇ ਵੀ ਸਹੀ।
ਆਹੀ ਹੈ ਵੀਰ,
ਫਿਰ ਬਰਾਬਰ ਹੀ ਤਾਂ ਕਰਦੇ ਆ ਨਾ।
ਬਈ ਹਜੇ ਤੱਕ ਮੈਨੂੰ ਇੱਕ ਰੁਪਈਆ ਨਹੀਂ ਦਿੱਤਾ ਹੈਗਾ। ਤੂੰ ਆ ਲੈ ਪੰਜਾਹ ਹਜ਼ਾਰ ਵਾਸਤੇ ਮੈਨੇ ਬੰਦੇ ਦੀਆਂ ਉਹ ਗੱਲਾਂ ਸੁਣੀਆਂ ਨੇ ਜਿਹੜੀਆਂ ਸੁਣੀਆਂ ਨਹੀਂ ਜਾਂਦੀਆਂ, ਬਸ ਇੱਕ ਮਜਬੂਰੀ ਸੀ।
ਕਾਨੂੰਨ ਨਹੀਂ ਦਿੱਤੇ ਤੈਨੂੰ, ਕਾਨੂੰਨ ਨਹੀਂ ਦਿੱਤੇ ਤੈਨੂੰ ਪੈਸੇ। ਗੱਲ ਕਰ, ਖਾ ਕੇ ਉਹ ਹਾਜ਼ਮੇ ਹੋ ਗਏ, ਉਹ ਭੁੱਲ ਭੁਲਾ ਗਏ ਹੈ।
ਨਹੀਂ ਮੈਂ ਤਾਂ ਮੈਨੂੰ ਐ ਦੱਸ, ਆ ਆ ਘਰ ਹੈ, ਮੈਂ ਤੇ ਕਿਹੜੀ ਇੱਟ ਨਵੀਂ ਇੱਟ ਲਾਤੀ,
ਆਪਦਾ ਯਾਦ ਰੱਖਦਾ ਤੂੰ। ਫਿਰ ਹੁਣ ਇਹ ਬਣਿਆ ਹੀ ਹੈ ਹੈਂ।
ਕਿਹੜਾ ਵਾਹਨ ਲੈ ਲਿਆ? ਸਮਾਂ ਦੀ ਬਾਰਾਂ ਕਿੱਲੇ ਸੀ ਜਦੋਂ ਨੌਕਰੀ ਮਿਲੀ, ਮੈਨੂੰ ਪਤਾ ਮੈਂ ਦੋ ਕਿੱਲੇ ਕਿਵੇਂ ਦਿੱਤੇ ਨੇਗੇ।
ਨਹੀਂ, ਉਹਦਾ ਵੀ ਤਾਂ ਕੁਛ ਬਣਿਆ ਹੀ ਆ। ਉਹ ਮਾੜਾ ਮੋਟਾ ਕੋਈ ਦੋ ਰੁਪਏ ਜੋੜਦਾ, ਖਰਾਬ ਨਹੀਂ ਉਹ ਕਰਦਾ ਹੈ।
ਉਹ ਜੋੜਨ ਨੂੰ ਹਜੇ ਜਦੋਂ ਜੋੜਨ ਦਾ ਟਾਈਮ ਆ ਗਿਆ ਜੋੜਨ ਨੂੰ, ਮੈਂ ਕਿਹੜਾ ਉਹਨੂੰ ਜਵਾਬ ਦਿੰਦਾ, ਪਰ ਅੱਜ ਦਾ ਜਵਾਬ ਦੇਤਾ।
ਆ ਜੋੜਨ ਵਾਲੇ ਹੋਰ ਜੋੜਨ ਮੇਰੇ
ਹਜੇ ਰਹਿੰਦਾ ਕਹਿੰਦਾ ਆਪਦਾ ਉਹ ਕੋਠੀਆਂ ਪਾਉਣ ਨੂੰ ਫਿਰਦਾ ਤੇ ਮੇਰਾ ਘਰ ਢਾਉਣ ਨੂੰ ਫਿਰਦਾ, ਇਹਦਾ ਕੀ ਮਤਲਬ ਹੈ?
ਫਿਰ ਨਕੀਟਾ ਤਾਵੇ ਤੇਰਾ ਉਹਨੇ ਘਰ ਹੈ।
ਢਾਉਣ ਵਾਲੀ ਗੱਲ ਹੀ ਹੈ, ਜਦੋਂ ਦੋ ਰੁਪਏ ਦੇਣੀ ਨਹੀਂ
ਮਾਰੀ ਜਾਨਾ ਬਈ ਆਪਦੀਆਂ, ਚੱਕ ਲੈ ਘਰ ਨੂੰ ਸਿਰ ਤੇ ਤੂੰ ਆਪ ਤੂੰ ਪਾ ਲੈ।
ਜਦੋਂ। ਹਾਂ ਚੱਕ ਬਸ ਮੈਂ ਤਾਂ ਮੇਰੀ ਗੱਲ ਸੁਣ ਲੈ, ਜੇ ਮੈਂ ਪਾਉਣ ਵਾਲਾ ਹੋਇਆ ਮੈਂ ਆਪੇ ਪਾ ਲੂੰਗਾ, ਤੂੰ ਜਿਹੜਾ ਮੇਰਾ ਹਿੱਸਾ ਮੈਨੂੰ ਦੇ ਦੇ, ਉਹਦਾ ਹਿੱਸਾ ਉਹਨੂੰ ਦੇ ਦੇ, ਮੈਂ ਜਮਾ ਨਹੀਂ ਕੁਛ ਕਹਿੰਦਾ।
ਚੱਲ ਬਸ, ਮੈਨੂੰ ਸਿਰ ਨੂੰ ਦਿਸ ਗਈ ਬੱਦਲਵਾਈ। ਅੱਡ ਹੁਣ ਤਾਂ ਤੂੰ ਕਿੱਦਾਂ ਦਾ ਫਿਰਦਾ ਸੀ, ਤਾਂ ਹੀ ਤਾਂ ਤੂੰ ਇਹ ਮ- ਉਖੜੇ ਕਹਾੜੇ ਬੋਲਦਾ ਮੈਨੂੰ।
ਮਾਂ ਫਿਰਦਾ ਨਹੀਂ ਸੀ, ਤੈਨੇ ਮਜਬੂਰ ਕਰਤਾ ਮੈਨੂੰ।
ਹਾਂ, ਕ- ਕਾਹਦਾ ਮਜਬੂਰ ਕਰਤਾ ਮੈਂ?
ਹਾਂ
ਆ ਤੂੰ ਇਹਦੇ ਮਗਰ ਲੱਗਿਆ ਹੋਇਆ, ਤੀਵੀਂ ਦੇ ਮਗਰ ਲੱਗਿਆ ਹੋਇਆਗਾ।
ਇਹਦੇ ਮਗਰ ਕਿਉਂ ਲੱਗੂਗਾ ਮੈਂ? ਮੈਂ ਮੈਂ ਨਾ ਮੇਰਾ ਦਿਮਾਗ ਨਹੀਂ ਕੰਮ ਕਰਦਾ।
ਮੈਨੂੰ ਪਤਾ ਸਾਰਾ ਮੱਚਦੇ ਨੇ, ਮੱਚਦੇ ਨੇ ਵੀ ਇਹ ਡਿਊਟੀ ਕਰਦੀ, ਉਹ ਡਿਊਟੀ ਕਰਦਾ। ਹੋਈ ਨਾ ਕਿਸੇ ਹਿਸਾਬ ਨਾਲ ਆਪਾਂ ਅੱਡ ਵਿੱਡ ਹੋ ਜਾਈਏ। ਹੋ ਜਾ ਅੱਡ ਭਾਈ, ਪਾ ਲੈ ਵੰਡੀਆਂ। ਦਸ ਕਿੱਲੇ ਜ਼ਮੀਨ ਦੇ ਨੇ ਨਾ, ਤਿੰਨ ਹਿੱਸੇ ਕਰ ਲੈ ਦਸ ਚੋਂ।
ਤਿੰਨ ਕਿਵੇਂ?
ਤਿੰਨੇ ਪੈਣਗੇ, ਮੇਰਾ ਹਿੱਸਾ ਕਿੱਧਰ ਜਾਊ ਭਾਈ? ਮੈਂ ਕਿੱਥੇ ਰੋਟੀ ਖਾਊਂਗੀ?
ਮਾਤਾ ਮੇਰੀ ਗੱਲ ਸੁਣ ਲੈ, ਮੈਨੂੰ ਤੇਰੀ ਜ਼ਮੀਨ ਦੀ ਲੋੜ ਵੀ ਨਹੀਂ, ਨਾ ਤੇਰੇ ਘਰ ਦੀ ਲੋੜ ਹੈ। ਜੇ ਮੇਰੇ ਹੱਥਾਂ 'ਚ ਨਾ ਦਮ ਹੈਗਾ ਜਾਂ ਮੇਰਾ ਦਿਮਾਗ ਕੰਮ ਕਰਦਾ ਤਾਂ ਮੈਂ ਹੋਰ ਵੀ ਪਾ ਲੂੰਗਾ। ਚੱਲ ਬਈ ਬੈਗ ਪੈਕ ਕਰ ਲੈ, ਆਪਾਂ ਸਵੇਰੇ ਜਾਵਾਂਗੇ।
ਜਾ ਬੈਗ ਜੋ, ਮੇਰੇ ਸਿਰ ਕੋਈ ਸ਼ਾਨ ਦਿਖਾਉਣੇਗੇ ਤੁਸੀਂ ਹੈਂ? ਚੰਗਾ ਭਲਾ ਮੈਂ ਕਹੀ ਜੰਨੇ ਭਾਈ, ਜਿਹੜਾ ਕੋਈ ਹਿੱਸਾ ਬਹਿੰਦਾ ਤੁਹਾਡਾ ਭਾਈ ਆਪਦੇ ਅ, ਜ਼ਮੀਨ ਚੋਂ ਜ਼ਮੀਨ ਲਓ ਆਪਦੀ, ਜਿਹੜੀ ਤੁਹਾਡੇ ਹਿੱਸੇ ਬਹਿੰਦੀ ਆ।
ਇੱਕ ਮਿੰਟ ਮਾਂ, ਜਿਹੜੀ ਤੂੰ ਤਿੰਨ ਮਾਂ ਜਿਹੜਾ ਤੀਜਾ ਹਿੱਸਾ ਰੱਖੇਂਗੀ ਆਪਦਾ, ਫਿਰ ਉਹ ਕਿਹਨੂੰ ਦੇਂਗੀ?
ਤਿੰਨ ਤਿੰਨ ਹਿੱਸੇ ਤਾਂ ਪੈਣਗੇ ਪੈਣਗੇ, ਸਿੱਧੀ ਗੱਲ ਆ, ਕਿਤੇ ਮਰਜ਼ੀ ਭੱਜ ਲਾ। ਕਿਉਂ? ਉਹ ਮੇਰਾ, ਮੈਂ ਰੋਟੀ ਖਾਊਂਗੀ, ਮੈਂ ਕਿਹਦੇ ਸਿਰ ਤੇ ਰੋਟੀ ਖਾਊਂਗੀ ਬਈ? ਜੇ ਮੇਰੇ ਦੋ ਖੁੱਡੇ ਹੋਣਗੇ।
ਫਿਰ ਹੁਣ ਤੱਕ ਤੈਨੂੰ ਰੋਟੀਆਂ ਮਿਲੀਆਂ ਨਹੀਂ ਨਾ, ਤੈਨੂੰ ਰੋਟੀਆਂ ਮਿਲੀਆਂ ਨਹੀਂ ਤੈਨੂੰ ਕਦੇ?
ਹਾਂ, ਦੇ ਮੇਰੇ ਕੋਲ ਮਿਲੀਆਂ ਨੇ ਆ। ਹੁਣ ਤਾਂ ਤੁਸੀਂ ਮ- ਕਿਹੜੀ ਦਿੰਦੇ ਮੈਨੂੰ ਪਰੌਂਠੇ? ਦਿਸ ਕੀ ਸੋਡੀ ਬੱਦਲ ਬਾਈ। ਦੇਖ, ਘਰ ਮੈਂ ਆਪਦਾ ਰੱਖੂੰ, ਕਿਸੇ ਨੂੰ ਨਹੀਂ ਦਿੰਦੀ, ਠੀਕ ਹੈ? ਇਹ ਆਪਦਾ ਫਲੈਟ ਲੈ ਲੈਣਗੇ ਉੱਥੇ, ਇਹ ਆਪਦੀ ਪਾ ਲੈਣਗੇ, ਤੁਸੀਂ ਆਪਦੀ ਪਾ ਲਿਓ। ਜਿੰਨਾ ਚਿਰ ਮੈਂ ਜਿਉਂਦੀ ਉਹਨਾਂ ਚਿਰ ਮੈਂ ਕਿਸੇ ਨੂੰ ਘਰ ਚ ਖੰਗਣ ਵੀ ਨਹੀਂ ਦਿੰਦੀ।
ਚੱਲ ਯਾਰ ਆਪਾਂ ਆਪਦਾ ਕਰ ਲਾਂਗੇ ਜਿਹੜਾ ਕੁਛ ਕਰਨਾ।
ਜ਼ਮੀਨ ਦਾ ਲਿਆ ਕਰੂੰ ਹਿੱਸਾ ਠੇਕਾ।
ਆ ਬੰਨਿਆ ਤੇਰੇ ਮੂਹਰੇ ਹੱਥ, ਤੁਹਾਡੀ ਜ਼ਮੀਨ ਸੋਨੂੰ ਮੁਬਾਰਕ, ਉਰੇ ਪਾ ਜੇ ਉੱਥੇ ਜਾ, ਠੀਕ ਹੈ ਨਾ?
ਆ ਚੱਲ ਚੰਗਾ, ਜਾਓ ਜਿੱਧਰ ਮਰਜ਼ੀ ਜਾਓ, ਨਿਕਲੋ।
ਪਰ ਤੇਰਾ ਮੁੰਡਾ ਜਦੋਂ ਲੋੜ ਪਈ ਯਾਦ ਕਰੇਂਗੀ ਨਾ, ਉਹਦੀ ਆ ਜਾਊਗਾ।
ਬੜਾ ਸਾਂਭ ਦਿਖਾਉਂਦੇ ਨੇ। ਆਹੋ, ਕਰੂੰਗੀ ਯਾਦ। ਹੁਣ ਤਾਂ ਮੈਨੂੰ ਤੁਸੀਂ ਗਾਹਾਂ ਬੈਠੂ ਨੂੰ ਪਰੌਂਠੇ ਦਿੰਨੇ ਹੋ। ਸਰੀਕੇ ਨਹੀਂ ਜੜ, ਤੀਵੀਂ ਕੋਲੇ ਅੱਡ ਸਰੀਕਾ, ਬੰਦੇ ਕੋਲੇ ਅੱਡ ਸਰੀਕਾ, ਐ ਥੋੜਾ ਨਾ ਕਰਦੇ ਹੁੰਦੇ ਨੇ। ਫੇਰ ਵੀ ਅਕਸਰ ਭਾਈ ਭਰਜਾਈ ਹੋ ਤੁਸੀਂ ਉਹਦੇ, ਹੈਂ।
ਦੇਖ ਲੈ ਬੇਬੇ, ਹੁਣ ਹਿੱਸਿਆਂ ਤੱਕ ਵੀ ਗੱਲ ਆ ਗਈ।
ਕੋਈ ਨਾ ਵੀਰ, ਕੋਈ ਨਾ, ਕੋਈ ਨਾ, ਇਸਿਆਂ ਤੱਕ ਗੱਲ ਆ ਗਈ। ਮੈਂ ਬੈਠੀ ਆ ਨਾ, ਮੈਂ ਆਪਦਾ ਘਰ ਦ- ਆਹੀ ਰੱਖੂੰਗੀ, ਕਿਤੇ ਮਰਜ਼ੀ ਰਹਿਣ ਨਾ ਰਹਿਣ, ਤੇ ਜ਼ਮੀਨ ਚੋਂ ਮੈਂ ਤੀਜਾ ਹਿੱਸਾ ਲੈਣਾ ਲੈਣਾ।